ਕੌਰ ਸਿਸਟਰ ਹਾਜ਼ਰੀ ਲਵਾਉਂਦੇ ਹੋਏ ਤੇ ਸਾਈਂ ਅਭੀ ਜੀ ਨੋਟਾਂ ਦੀ ਬਰਸਾਤ ਕਰਦੇ ਹੋਏ ਤੇ ਹੋਰ ਕੁਝ ਫੱਕਰ ਨੋਟਾਂ ਦੀ ਬਰਸਾਤ ਕਰਦੇ ਹੋਏ।
ਜਦ ਵੀ ਦੁੱਖਾਂ ਨੇ ਘੇਰਾ ਪਾਇਆ, ਤੇਰੇ ਸ਼ਾਹ ਨੇ ਕਰਮ ਕਮਾਇਆ।
ਬਾਬਾ ਢੇਰੇ ਸ਼ਾਹ ਨੇ ਰੱਖੀਆਂ ਸ਼ਰਮਾਂ।
ਗੁੱਗਾ ਹਰ ਪੀਰ ਨੇ ਰੱਖੀਆਂ ਸ਼ਰਮਾਂ।
ਬਾਬਾ ਈਸ਼ਾ ਕਾਲੀ ਨੇ ਰੱਖੀਆਂ ਸ਼ਰਮਾਂ।
ਲੱਖ ਦਾਤਾ ਨੇ ਰੱਖੀਆਂ ਸ਼ਰਮਾਂ।
ਵੇਚ ਕੇ ਮੰਦੜਾ ਹਾਲ ਮੇਰਾ, ਮੈਂ ਦੀਵਾਨੀ ਗੰਜ ਸ਼ੱਕਰ ਦੀ।
ਗੰਜ ਸ਼ੱਕਰ ਦੀ।
ਮੈਂ ਦੀਵਾਨੀ ਬਾਬਾ ਢੇਰੇ ਸ਼ਾਹ ਦੀ।
ਢੇਰੇ ਸ਼ਾਹ ਦੀ।
ਮੈਂ ਦੀਵਾਨੀ ਗੁੱਗਾ ਹਰ ਪੀਰ ਦੀ।
ਸਾਰੀ ਸੰਗਤ ਤਾੜੀਆਂ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਐਂਕਰ TS Kaith, ਯਾਨੀ ਕਿ ਐਂਕਰ ਕੈਥ ਪੰਜਾਬੀ। ਤੇ ਅੱਜ ਪਹੁੰਚੇ ਹਾਂ ਜੀ ਨਾਡਾਲਾ। ਨਡਾਲੇ ਤੋਂ ਭੁਲੱਥ ਰੋਡ ਤੇ ਆਪਾਂ ਖੜ੍ਹੇ ਹਾਂ ਜੀ, ਭੱਠਿਆਂ ਦੇ ਸਾਹਮਣੇ ਖੜ੍ਹੇ ਹਾਂ। ਤੇ ਅੱਜ ਇੱਥੇ ਧੰਨ ਧੰਨ ਬਾਬਾ ਢੇਰੇ ਸ਼ਾਹ ਜੀ ਦੇ ਦਰਬਾਰ ਤੇ ਅੱਜ ਮੇਲਾ, ਜਿੱਥੇ 6ਵਾਂ ਮੇਲਾ ਜਿਹੜਾ ਹੋਣ ਜਾ ਰਿਹਾ ਜੀ, ਤੇ ਉੱਥੇ ਅੱਜ ਪਹੁੰਚੇ ਹਾਂ ਜੀ। ਕਾਫੀ ਜਿਹੜੇ ਕਲਾਕਾਰ ਆ ਰਹੇ ਜੀ। ਆਹ ਪੋਸਟਰ ਜਿਹੜਾ ਲੱਗਾ ਹੋਇਆ, ਜਿਹੜੇ ਜਿਹੜੇ ਇੱਥੇ ਕਲਾਕਾਰ ਆ ਰਹੇ ਆ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਸਾਈਂ ਢੇਰੇ ਸ਼ਾਹ ਜੀ ਦੇ ਦਰਬਾਰ ਤੇ, ਜਿੱਥੇ ਅੱਜ ਬੜੀ ਰੌਣਕ ਲੱਗੀ ਹੋਈ ਏ ਤੇ ਵਧੀਆ ਵਧੀਆ ਕਲਾਕਾਰ ਆ ਰਹੇ ਆ। ਤੇ ਲੈ ਚੱਲਦੇ ਤੁਹਾਨੂੰ ਦਰਬਾਰ ਉੱਤੇ। ਮੈਂ ਤੁਹਾਡਾ ਆਪਣਾ ਐਂਕਰ TS Kaith. ਤੇ ਸਾਹਮਣੇ ਬਿਲਕੁਲ ਦਰਬਾਰ ਦਿਸ ਰਿਹਾ ਤੇ ਆਹ ਜਿਹੜਾ ਬੋਰਡ ਲੱਗਾ ਹੋਇਆ ਤੇ ਆਹ ਲੈ ਚੱਲਦੇ ਤੁਹਾਨੂੰ ਦਰਬਾਰ ਤੇ, ਠੀਕ ਹੈ ਜੀ। ਲੈ ਚੱਲਦੇ ਹਾਂ ਤੁਹਾਨੂੰ ਦਰਬਾਰ ਤੇ, ਪੂਰੀ ਲੋਕੇਸ਼ਨ ਤੁਹਾਨੂੰ ਦਿਖਾਲਦੇ ਹਾਂ। ਲਓ ਜੀ, ਆਪਾਂ ਸਾਈਂ ਢੇਰੇ ਸ਼ਾਹ ਦੇ ਦਰਬਾਰ ਤੇ ਪਹੁੰਚ ਚੁੱਕੇ ਹਾਂ, ਜਿੱਥੇ ਅੱਜ 6ਵਾਂ ਸਾਲਾਨਾ ਮੇਲਾ ਜਿਹੜਾ ਹੋਣ ਜਾ ਰਿਹਾ। ਔਰ ਇਸ ਗੱਦੀ ਦੇ ਸੇਵਾਦਾਰ ਹੈ ਜੀ ਸਾਈਂ ਅਭੀ ਜੀ ਤੇ ਪ੍ਰਧਾਨ ਸਾਹਿਬ ਹੈ ਜੀ ਸੇਵਾ ਰਾਮ ਜੀ। ਸੇਵਾ ਰਾਮ ਜੀ ਪ੍ਰਧਾਨ ਸਾਹਿਬ ਜੀ, ਮੱਖਣ ਭਾਜੀ ਸਾਡੇ, ਸਰਪੰਚ ਸਾਹਿਬ ਗੋਪੀ ਭਾਜੀ ਸਰਪੰਚ ਸਾਹਿਬ ਜੀ, ਤੇ ਉਹਨਾਂ ਦੀ ਬਦੌਲਤ ਅੱਜ ਇੱਥੇ ਪਹੁੰਚੇ ਹਾਂ। ਤੇ ਲਓ ਜੀ, ਤੁਹਾਨੂੰ ਦਰਸ਼ਨ ਦੀਦਾਰ ਕਰਦੇ ਹਾਂ ਦਰਬਾਰ ਢੇਰੇ ਸ਼ਾਹ ਜੀ ਦੇ, ਲੱਖ ਦਾਤਾ ਦਰਬਾਰ ਦੇ ਤੇ ਨਾਗ ਦੇਵਤਾ ਦਰਬਾਰ ਦੇ, ਠੀਕ ਹੈ ਜੀ। ਤੁਹਾਨੂੰ ਪੂਰੀ ਡਿਟੇਲ ਦੱਸਦੇ ਹਾਂ। ਪੰਡਾਲ ਲੱਗ ਚੁੱਕਾ ਵੇ ਤੇ ਸਾਊਂਡ ਵੀ ਲੱਗ ਚੁੱਕੀ ਏ ਤੇ ਸਾਊਂਡ ਲੱਗੀ ਹੋਈ ਹੈ RK sound Pathankot.
ਤੇ ਮੌਸਮ ਦੀ ਖਰਾਬੀ ਕਰਕੇ ਥੋੜ੍ਹਾ ਕੰਮ ਅੱਜ ਖਰਾਬ ਹੋਇਆ ਜੀ, ਲੇਟ ਸਟੇਜ ਜਿਹੜੀ ਲੱਗੀ ਸਾਨੂੰ ਮਿਸ ਕਰਨੀ ਪਈ ਏ, ਬੰਦ ਕਰਨਾ ਪਿਆ ਪ੍ਰੋਗਰਾਮ। ਤੇ ਚਾਹ ਦੇ ਨਾਲ ਬ੍ਰੈਡ ਪਕੌੜਾ ਚੱਲ ਰਿਹਾ। ਲਓ ਜੀ, ਇਹ ਆ ਦਰਬਾਰ ਸਾਈਂ ਢੇਰੇ ਸ਼ਾਹ ਜੀ ਦਾ ਦਰਬਾਰ ਨਾਡਾਲਾ। ਇੱਧਰਲੀ ਸਾਈਡ ਤੇ ਚਾਹ ਪਕੌੜਾ, ਬ੍ਰੈਡ ਪਕੌੜਾ ਚੱਲ ਰਿਹਾ ਜੀ। ਬਹੁਤ ਹੀ ਵਧੀਆ ਸਿਸਟਮ ਕੀਤਾ ਹੋਇਆ ਜੀ। ਤੇ ਨਾਲ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਉਂਦੇ ਹਾਂ ਜੀ। ਇੱਧਰ ਚਾਹ ਪਕੌੜਾ ਚੱਲ ਰਿਹਾ, ਨਾਲ ਹੀ ਤੁਹਾਨੂੰ ਕਰਾਉਂਦੇ ਹਾਂ ਇਸ ਦਰਬਾਰ ਦੇ ਦਰਸ਼ਨ। ਇਹ ਦਰਬਾਰ ਦਾ ਬਾਹਰਲਾ ਹਿੱਸਾ ਜੀ, ਤੇ ਅੰਦਰ ਜਾ ਕੇ ਵੀ ਤੁਹਾਡੇ ਦਰਸ਼ਨ ਦੀਦਾਰ ਤੁਹਾਨੂੰ ਕਰਾਉਂਦੇ ਦਰਬਾਰ ਦੇ, ਠੀਕ ਹੈ ਜੀ। ਬਾਬਾ ਢੇਰੇ ਸ਼ਾਹ ਜੀ ਸਰਕਾਰ, 6ਵਾਂ ਮੇਲਾ ਜਿੱਥੇ ਹੋਣ ਜਾ ਰਿਹਾ ਜੀ। ਤੇ ਭੱਠੇ ਤੇ ਇਹ ਮੇਲਾ ਹੁੰਦਾ ਜੀ, 6ਵਾਂ ਜਿਹੜਾ ਮੇਲਾ ਜੀ। ਪੰਡਾਲ ਬਹੁਤ ਵਧੀਆ ਸਜਾ ਹੋਇਆ ਜੀ। ਕਲਾਕਾਰ ਇੱਥੇ ਆ ਰਹੇ ਆ ਚੰਨੀ ਗਿੱਲ ਜੀ, ਔਰ ਸਟੇਜ ਦੀ ਸ਼ੁਰੂਆਤ ਕੀਤੀ ਹੈ ਜੀ ਸੋਨੂ ਸੱਭਰਵਾਲ ਦਸੂਹਾ ਨੇ। ਲਓ ਜੀ, ਇਹ ਦਰਬਾਰ ਦੇ ਅੰਦਰ ਬਾਹਰ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ। ਸੰਗਤਾਂ ਬੈਠੀਆਂ ਹੋਈਆਂ, ਗੱਦੀ ਤੇ ਬਾਬਾ ਜੀ ਬੈਠੇ ਹੋਏ ਆ। ਤੇ ਇਹ ਆ ਢੇਰੇ ਸ਼ਾਹ ਸਰਕਾਰ ਜੀ। ਲਓ ਜੀ, ਮੇਲੇ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ। ਮੇਲੇ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ, ਮੇਲੇ ਦੀ ਸ਼ੁਰੂਆਤ ਜੀ ਸੋਨੂ ਸੱਭਰਵਾਲ ਦਸੂਹਾ ਨੇ ਕੀਤੀ ਹੈ ਜੀ। ਤੇ ਵਧੀਆ ਜਿਹੜਾ ਕਲਾਕਾਰ ਜੀ, ਬਹੁਤ ਵਧੀਆ ਹਾਜ਼ਰੀ ਲੱਗੀ ਹੋਈ ਤੇ ਸਾਹਮਣੇ ਫੱਕਰ ਬੈਠੇ ਆ, ਸਾਈਂ ਬੈਠੇ ਹੋਏ ਆ, ਠੀਕ ਹੈ ਜੀ। ਤੇ ਅੱਜ ਦਾ ਮੇਲਾ ਜਿਹੜਾ ਬਹੁਤ ਵਧੀਆ ਰਿਹਾ ਜੀ, ਤੇ ਅਗਲੀ ਕਲਾਕਾਰ ਨਾਲ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ।
ਅਸੀਂ ਰੱਬ ਨੂੰ, ਵਾਹਿਗੁਰੂ ਨੂੰ, ਅੱਲਾ ਨੂੰ ਜਿਸ ਵੀ ਨਾਂ ਦੇ ਨਾਲ ਯਾਦ ਕਰਦੇ ਹਾਂ, ਉਹਦੇ ਤੋਂ ਕੁਰਬਾਨ ਜਾਂਦੇ ਹਾਂ।
ਉਸੇ ਗੱਦੀ ਤੋਂ ਸ਼ੁਰੂ ਕਰ ਰਹੇ ਹਾਂ। ਇੱਕ ਵਾਰੀ ਇਸ ਗੱਦੀ ਦੇ ਨਾਂ ਤੋਂ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਆ ਬਾਬਾ ਜੀ। ਜਿੰਨਾ ਵੀ ਮੁਰਸ਼ਿਦ ਦੇ ਦੇਵੇ, ਬਿਸਮਿੱਲਾ ਕਰਕੇ ਖਾ ਲਈਏ। ਚਾਹੇ ਤੱਤੀ ਆ, ਚਾਹੇ ਠੰਡੀ ਆ, ਉਹ ਮਿਲ ਗਈ ਦਾ ਸ਼ੁਕਰ ਮਨਾ ਲਈਏ। ਚਾਹੇ ਗੁੱਸੇ ਆ, ਚਾਹੇ ਰਾਜ਼ੀ ਆ, ਪਰ ਫੜ ਕੇ ਕੋਲ ਬਿਠਾ ਲਈਏ। ਵੈਸੇ ਰੁੱਸਦਾ ਨਹੀਂ, ਉਹ ਜੇ ਰੁੱਸ ਜਾਵੇ, ਤੇ ਬਣ ਕੰਜਰੀ ਯਾਰ ਮਨਾ ਲਈਏ। ਓਏ ਦੁਨੀਆ ਪਰਖਣ ਲੱਗ ਪਈ, ਮਸ਼ਹੂਰ ਹੋ ਗਏ ਹਾਂ। ਉਹ ਨਾ ਪਰਖੇ ਜਿਸ ਦੇ ਨੂਰ ਚ ਨੂਰ ਹੋ ਗਏ ਹਾਂ।
ਓਏ ਦੁਨੀਆ ਵੱਖਰੀ ਵਸਦੀ ਉੱਥੇ ਮਸਤ ਵਾਲਿਆਂ ਦੀ। ਇਹ ਦੁਨੀਆ ਤੋਂ ਤਾਂ ਕੀ ਕੋਹਾਂ ਦੂਰ ਹੋ ਗਏ। ਤੇ ਮੈਂ ਕੀ ਕਰਨਾ ਹੈ, ਥੋੜਾ ਜਿਹਾ ਉਹ ਗੱਦੀ ਵਾਲਿਆ ਬਜ਼ੁਰਗਾ ਵੇ, ਤੂੰ ਗੱਦੀ ਵਾਲਿਆ ਬਜ਼ੁਰਗਾ ਵੇ। ਬਹੁਤ ਸਾਰਾ ਪਿਆਰ ਸਰਕਾਰਾਂ ਦੇ ਨਾਂ ਤੋਂ। ਗੱਦੀ ਵਾਲਿਆ ਬਜ਼ੁਰਗਾ ਵੇ, ਓ ਤੂੰ ਮਾਲਕ ਗੱਦੀ ਦਾ, ਓ ਤੂੰ ਮਾਲਕ ਗੱਦੀ ਦਾ, ਓ ਤੈਨੂੰ ਰੋਕਣ ਵਾਲਾ ਕਿਹੜਾ? ਗੱਦੀ ਵਾਲਿਆ ਬਜ਼ੁਰਗਾ ਵੇ, ਤੂੰ ਗੱਦੀ ਵਾਲਿਆ ਬਜ਼ੁਰਗਾ ਵੇ, ਓਏ ਆ ਜਾ ਰਾਹੀ ਫੁੱਲ ਵਿਛਾਵਾਂ, ਮੈਂ ਤੇਥੋਂ ਬਲਿਹਾਰੇ ਜਾਵਾਂ। ਮੇਰੇ ਪੈਰੋਂ ਛੜੀਆ ਕੇ, ਮੇਰੇ ਪੈਰੋਂ ਛੜੀਆ ਕੇ ਬਜ਼ੁਰਗਾ ਜਾਗ ਵੇ, ਆ ਜਾਗ ਵੇ, ਕਿੱਦਾਂ ਚਾਦਰਾਂ ਚੜੀਆਂ ਨੀਂਦਰਾਂ ਤੈਨੂੰ ਪੈ ਗਈਆਂ।
ਜਦ ਵੀ ਦੁੱਖਾਂ ਨੇ ਘੇਰਾ ਪਾਇਆ, ਜਦ ਵੀ ਦੁੱਖਾਂ ਨੇ ਘੇਰਾ ਪਾਇਆ, ਗੰਜ ਸ਼ਕਰ ਨੇ ਕਰਮ ਕਮਾਇਆ। ਜਦ ਵੀ ਦੁੱਖਾਂ ਨੇ ਪਾਇਆ, ਗੁਗਾਇਆ ਹਰ ਪੀਰ ਨੇ ਕਰਮ ਕਮਾਇਆ।
ਜਦ ਵੀ ਦੁੱਖਾਂ ਨੇ ਘੇਰਾ ਪਾਇਆ, ਤੇਰੇ ਸ਼ਾਹ ਨੇ ਕਰਮ ਕਮਾਇਆ।
ਬਾਬਾ ਢੇਰੇ ਸ਼ਾਹ ਨੇ ਰੱਖੀਆਂ ਸ਼ਰਮਾਂ।
ਗੁੱਗਾ ਹਰ ਪੀਰ ਨੇ ਰੱਖੀਆਂ ਸ਼ਰਮਾਂ।
ਬਾਬਾ ਈਸ਼ਾ ਤਾਰੀ ਨੇ ਰੱਖੀਆਂ ਸ਼ਰਮਾਂ।
ਲੱਖ ਦਾਤਾ ਨੇ ਰੱਖੀਆਂ ਸ਼ਰਮਾਂ।
ਵੇਖ ਕੇ ਮੰਦੜਾ ਹਾਲ ਮੇਰਾ, ਮੈਂ ਦੀਵਾਨੀ ਗੰਜ ਸ਼ਕਰ ਦੀ।
ਗੰਜ ਸ਼ਕਰ ਦੀ।
ਮੈਂ ਦੀਵਾਨੀ ਬਾਬਾ ਢੇਰੇ ਸ਼ਾਹ ਦੀ।
ਢੇਰੇ ਸ਼ਾਹ ਦੀ।
ਮੈਂ ਦੀਵਾਨੀ ਗੁੱਗਾ ਹਰ ਪੀਰ ਦੀ।
ਸਾਰੀ ਸੰਗਤ ਤਾੜੀ ਲਾ ਕੇ।